ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਇੱਕ Nili ravi ਦੀ ਆਪਾਂ ਹੋਰ ਤੁਹਾਨੂੰ ਮੱਝ ਦਿਖਾਉਣ ਜਾ ਰਹੇ ਹਾਂ। ਕੀ ਰਿਕਾਰਡ ਹੈਗਾ ਦੋਸਤੋ, ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਜਾਣ ਲਵਾਂਗੇ। ਤਾਜੀ ਸੂਈ ਆ ਦੋਸਤੋ, ਏਰੀਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ tarntaran ਲੱਗਦਾ ਜੀ। ਵੀਰ ਹਰਵੇਲ ਸਿੰਘ ਜੀ ਓਨਰ ਨੇ। ਸੋ ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰਾਂਗੇ। ਇੱਕ ਵਾਰੀ ਜਿਹੜਾ ਤੁਸੀਂ ਬਾਡੀ ਸਟਰਕਚਰ ਆ, ਹਵਾਨਾ ਹੈ, ਕੁਆਲਿਟੀ ਆ, ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। ਤਰੀਕ ਦੋਸਤੋ 27 ਮਾਰਚ, ਮਾਰਨਿੰਗ ਟਾਈਮ ਆ ਦੋਸਤੋ। ਤੇ ਚੱਲਦੇ ਹਾਂ ਵੀਰ ਹਰਵੇਲ ਦੇ ਕੋਲ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਆ ਇਸ ਮੱਝ ਦੀ। ਸੋ ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਹੋਰ ਜਿੰਨੇ ਵੀ ਮੇਰੇ ਭੈਣ ਭਰਾ ਇਸ ਚੈਨਲ ਨੂੰ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਸੰਧੂ ਸਾਹਿਬ?
ਬਹੁਤ ਵਧੀਆ ਵੀਰ ਜੀ, ਠੀਕ ਠਾਕ ਹੋ?
ਬਿਲਕੁਲ ਜੀ।
ਠੀਕ ਆ, ਠੀਕ ਆ। ਸੋ ਵੀਰ ਜੀ, ਅੱਜ ਆਪਣੇ ਕੋਲ ਕਿੰਨੇ ਨਗ ਸੇਲ ਵਾਸਤੇ ਆ ਜੀ?
ਸੰਧੂ ਸਾਹਿਬ ਜੀ, ਇੱਕ ਹੀ ਇਹੀ ਮੱਝ ਆਪਣੇ ਕੋਲੇ, Nili ravi ਦੀ ਪਿਓਰ।
ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਤੇ ਦੱਸ ਦਈਏ ਵੀਰਾਂ ਨੂੰ, ਆਪਣੇ ਪਾ ਦਈਏ ਜਾਣਕਾਰੀ ਜੀ, ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਸੰਧੂ ਸਾਹਿਬ ਜੀ ਤੀਜੀ ਵਾਰ ਸੂਈ ਆ, ਪਿੱਛੇ ਫੀਮੇਲ ਇਹਦੇ ਕਾਫ ਆ ਤੇ ਇਹਨੂੰ ਸੂਈ ਨੂੰ 4 ਦਿਨ ਹੋ ਗਏ ਆ ਜੀ।
ਠੀਕ ਆ। ਠੀਕ ਹੈ ਜੀ।
ਹਾਂਜੀ, ਤਾਂ ਦੁੱਧ ਇਸ ਟਾਈਮ ਇਹਦੇ ਥੱਲੇ 10 ਜਾਂ 10 ਤੋਂ ਪਲੱਸ ਰੈਡੀ ਆ ਕਰੀਬ।
ਠੀਕ ਆ।
ਹਾਂਜੀ।
ਠੀਕ ਆ। ਸੂਆ ਕਿੰਨਵਾਂ ਦੱਸਿਆ ਵੀਰ ਹਰਵੇਲ?
ਤਾਂ ਤੀਜਾ ਸੂਆ ਜੀ, ਤੀਜੇ ਲੈਕਟੇਸ਼ਨ ਦੇ ਵਿੱਚ ਆ ਜੀ।
ਠੀਕ ਹੈ ਜੀ, ਤੀਜਾ ਸੂਆ ਦੋਸਤੋ, ਥਰਡ ਟਾਈਮਰ।
ਬਾਕੀ ਬਹੁਤ ਹੀ ਕੁਆਲਿਟੀ ਵਾਈਜ਼ ਆ, ਠੰਡੀ ਆ, ਸੀਲ ਆ, ਚੁਆਈ ਤਾਂ ਇੱਕ ਨੰਬਰ ਦੀ। ਆਪਾਂ ਚੁਆਈ ਵੀ ਮਤਲਬ ਕਰਕੇ ਦਿਖਾਵਾਂਗੇ ਇੱਥੇ।
ਬਿਲਕੁਲ ਜੀ, ਪੂਰੀ ਚਵਾਈ ਆਪਾਂ ਕਰ ਦੇਣੀ ਹੈ ਜੀ।
ਹਾਂਜੀ ਹਾਂਜੀ, ਬਿਲਕੁਲ
ਠੀਕ ਆ। ਸੋ ਦੋਸਤੋ, ਮਾਰਨਿੰਗ ਟਾਈਮ ਦੀ ਜਿਹੜੀ ਚਵਾਈ ਆ, ਉਹ ਵੀ ਆਪਾਂ ਬਿਲਕੁਲ ਲਾਈਵ ਰਿਕਾਰਡਿੰਗ ਤੁਹਾਨੂੰ ਜਿਹੜੀ ਇਸ ਵੀਡੀਓ ਦੇ ਵਿੱਚ ਨਜ਼ਰ ਮਿਲ ਜੇਗੀ।
ਬਿਲਕੁਲ। ਉਹਦੇ ਨਾਲ ਸੰਧੂ ਸਾਹਿਬ ਜੀ ਇਹ ਹੁੰਦਾ ਕਿ ਥਣ ਚੈੱਕ ਪਾਸ ਹੋ ਜਾਂਦੇ ਆ, ਆਨਲਾਈਨ ਵੀ ਆਪਾਂ ਭੇਜ ਸਕਦੇ ਕਿਸੇ ਨੂੰ, ਤਾਂ ਕੋਈ ਡਾਊਟ ਨਹੀਂ ਰਹਿੰਦਾ।
ਜੀ ਜੀ, ਬਿਲਕੁਲ ਬਿਲਕੁਲ।
ਹਾਂਜੀ।
ਤੇ ਬਾਕੀ ਵੀਰ ਹਰਵੇਲ, ਪਿੱਛੋਂ ਜਿੱਥੋਂ ਆਈ ਆ ਬਈ ਪੁੱਛਿਆ ਸੀ ਵੀ ਕਿੰਨਾ ਕੁ ਦੁੱਧ ਕਰ ਦੂਗੀ ਤਕਰੀਬਨ ਇਹ?
ਸੰਧੂ ਸਾਹਿਬ ਜੀ ਉਹਨਾਂ ਦੇ ਮੁਤਾਬਕ 14 ਪਲੱਸ ਸੀਗਾ, ਤੇ ਬਾਕੀ ਕੁਆਲਿਟੀ ਵਾਈਜ਼ ਦੇਖੀਏ ਤਾਂ ਹੋਣਾ ਵੀ ਚਾਹੀਦਾ।
ਹਾਂਜੀ,
ਤੇ ਬਾਕੀ ਸੰਧੂ ਸਾਹਿਬ ਜੀ ਇੱਕ ਮੇਰੀ ਬੇਨਤੀ ਆ ਕਿ ਕੋਈ ਵੀ ਚੀਜ਼ ਆ, ਆਪਣੀ ਮਿਹਨਤ, ਆਪਣੀ ਸੇਵਾ।
ਬਿਲਕੁਲ।
ਜੇ ਆਪਾਂ ਪਸ਼ੂ ਭਾਵੇਂ 20 ਲੀਟਰ ਵਾਲਾ ਲਿਆ ਕੇ ਬੰਨ੍ਹ ਲਓ, ਜੇ ਸੇਵਾ ਨਹੀਂ ਕਰਾਂਗੇ ਤਾਂ ਦੁੱਧ ਉਹਨੇ ਵੀ ਨਹੀਂ ਦੇਣਾ। ਤਾਂ ਕਈ ਵਾਰ ਘੱਟ ਦੁੱਧ ਵਾਲਾ ਪਸ਼ੂ ਵੀ ਆਪਾਂ ਚੰਗੇ ਦੁੱਧ 'ਤੇ ਲੈ ਆਉਂਦੇ ਹਾਂ, ਸਿਰਫ ਤਾਂ ਪਸ਼ੂ ਦੀ ਦੇਖ ਰੇਖ।
ਬਿਲਕੁਲ ਸਹੀ ਹੈ ਜੀ। ਸੋ ਦੋਸਤੋ, ਬਾਕੀ ਇੱਕ ਮੇਰੇ ਵੱਲੋਂ ਤੁਹਾਨੂੰ ਰਿਕੁਐਸਟ ਇਹ ਆ ਵੀ ਤੁਸੀਂ ਆਵੋ, ਚਾਹੇ ਕੋਈ ਆਨਲਾਈਨ ਵੀ ਸੌਦਾ ਕਰ ਸਕਦੇ ਹੋ, ਵੀਰ ਦੀ ਗਰੰਟੀ 'ਤੇ ਤੁਸੀਂ ਬਿਲਕੁਲ ਤੁਸੀਂ ਲੈ ਕੇ ਵੀ ਜਾ ਸਕਦੇ ਹੋ।
ਬਿਲਕੁਲ, ਆਪਾਂ ਥਣ ਚਵਾ ਦੀ ਗਰੰਟੀ ਜਿਹੜੀ ਉਹ ਦੇ ਸਕਦੇ ਹਾਂ।
ਹਾਂਜੀ, ਬਾਕੀ ਚੁਆ ਜਿਹੜਾ ਦੋਸਤੋ ਆਪਾਂ ਤੁਹਾਡੇ ਨਾਲ ਬਿਲਕੁਲ ਸ਼ੇਅਰ ਕਰ ਦੇਣੀ ਹੈ ਵੀਡੀਓ, ਬਿਲਕੁਲ ਚੁਆ ਆਪਾਂ ਹੁਣੇ ਕਰ ਦੇਵਾਂਗੇ ਸਟਾਰਟ। ਬਾਕੀ ਕੁਆਲਿਟੀ ਜਿਹੜੀ ਹੈ ਥਣਾਂ ਦੀ ਬਿਲਕੁਲ ਤੁਸੀਂ ਵੇਖ ਸਕਦੇ ਹੋ, ਬੈਕ ਸਾਈਡ ਤੋਂ ਵੇਖ ਲਓ, ਬਿਲਕੁਲ ਇੱਕ ਸਾਈਡ ਤੋਂ ਵੇਖ ਲਓ ਦੋਸਤੋ।
ਬਹੁਤ ਵਧੀਆ। ਇਸ
ਆਹ ਵੇਖੋ ਦੋਸਤੋ, ਚੰਗਾ ਸੋਹਣਾ ਥਣ ਆ। ਆਹ ਵੇਖੋ, ਉਲਟ ਬਹਿਣੀ ਵਾਲੇ ਪਾਸੇ ਤੋਂ ਵੀ ਆਪਾਂ ਤੁਹਾਨੂੰ ਜਿਹੜੀ ਚੈੱਕ ਕਰਵਾ ਦਿੰਦੇ ਹਾਂ।
ਬਿਲਕੁਲ ਹਵਾਨੇ ਤੇ ਡੱਬ ਨਿਸ਼ਾਨੀਆਂ ਸੂਤ ਸਭ।
ਨਿਸ਼ਾਨੀ ਜਿਹੜੀ ਤੁਸੀਂ ਜ਼ਰੂਰ ਚੈੱਕ ਕਰੋ, ਹਵਾਨੇ ਦੇ ਨਿਸ਼ਾਨ ਪ੍ਰੋਪਰ, ਪੈਰਾਂ ਮਗਰਲੇ ਪੈਰਾਂ ਦੇ ਲੱਤਾਂ ਦੇ ਨਿਸ਼ਾਨ ਦੋਸਤੋ ਵੇਖੋ, ਤਕਰੀਬਨ ਅਗਲੇ ਪੈਰਾਂ ਦੇ ਨਿਸ਼ਾਨ ਵੇਖੋ, ਬਿਲਕੁਲ ਬਰਾਬਰ ਦੇ।
ਹਾਂਜੀ, ਬਿਲਕੁਲ ਪ੍ਰੋਪਰ।
ਮਧਰੀ ਗੋਡੀ ਆ ਦੋਸਤੋ, ਤਕਰੀਬਨ ਮਧਰੀ ਗੋਡੀ ਦੀ ਜਿਹੜੀ Nili ravi ਦੇ ਵਿੱਚ ਦੋਸਤੋ ਮੱਝਾਂ ਬਹੁਤ ਖੂਬਸੂਰਤ ਚੰਗੇ ਮਿਲਕ ਵਾਲੀਆਂ ਪਾਈਆਂ ਗਈਆਂ ਨੇ। ਆਹ ਸੂਹ ਦੇ ਨਿਸ਼ਾਨ ਵੇਖੋ ਦੋਸਤੋ,
ਬਾਕੀ ਥਣ ਦੀ ਕੁਆਲਿਟੀ ਬਹੁਤ ਜ਼ਿਆਦਾ।
ਆਹ ਵੇਖੋ ਜੀ।
ਬਾਕੀ ਆਪਾਂ ਲਾਈਵ ਚੁਆਈ ਕਰਾਵਾਂਗੇ ਨਾ।
ਠੀਕ ਆ। ਤੇ ਹਰਵੇਲ ਵੀਰੇ, ਚਵਾਈ ਆਪਾਂ ਇਹਦੀ ਕਰਕੇ ਵੀ ਲੈ ਕੇ ਆਏ ਹੋਵਾਂਗੇ।
ਹਾਂ, ਬਿਲਕੁਲ ਕਰਕੇ ਵੀ ਲੈ ਕੇ ਆਏ ਆਪਾਂ, ਹੁਣ ਚੁਆਈ ਕਰਕੇ ਤੁਹਾਡੇ ਸਾਹਮਣੇ ਦਿਖਾਵਾਂਗੇ।
ਹਾਂਜੀ ਹਾਂਜੀ, ਇੱਕ ਵਾਰੀ ਆਪਾਂ ਚਵਾਈ ਵੀ ਕਰ ਲਾਂਗੇ, ਇੱਕ ਵਾਰੀ ਆਪਾਂ ਖੋਲ ਕੇ ਵੀਰ ਜੀ ਚੈੱਕ ਕਰਾ ਦਈਏ ਵੀਰਾਂ ਨੂੰ ਤੋੜ ਕੇ। ਸੋ ਦੋਸਤੋ, Nili ravi ਦੇ ਵਿੱਚ ਇਹ ਮੱਝ ਹੈਗੀ ਆ ਤੇ ਦੁੱਧ ਵੱਲੋਂ ਵੀ ਬਿਲਕੁਲ ਚੰਗੀ ਆ। ਬਾਕੀ ਤੁਹਾਨੂੰ ਚਵਾਈ, ਹਾਂਜੀ, ਹਜੇ ਬੌਲੇ ਦੇ ਵਿੱਚ ਹੈਗੀ ਆ, ਤਕਰੀਬਨ 4-5 ਦਿਨ, 4 ਦਿਨ ਦਾ, 5 ਦਿਨ ਦਾ ਦੋਸਤੋ ਹਜੇ ਬੌਲਾ ਹੈਗਾ।
ਬਾਕੀ ਬੋਲੇ ਤੇ ਸਮਝ ਲਓ ਹਜੇ ਤੇ ਕਰੋ ਜੀ,
ਠੀਕ ਹੈ ਜੀ, ਬਹੁਤ ਵਧੀਆ ਦੋਸਤੋ। ਪਿੱਠ ਪੁੜਾ ਵੇਖੋ ਤੁਸੀਂ, ਬਾਕੀ ਅਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਖੂਬਸੂਰਤ ਅਡਰ ਦੀ ਕੁਆਲਿਟੀ ਹੈਗੀ ਆ। ਮੌਕੇ 'ਤੇ ਆਉਂਗੇ ਦੋਸਤੋ, ਬਹੁਤ ਸੈਟੀਸਫਾਈ ਹੋਵੋਗੇ, ਕਿਉਂਕਿ ਚੀਜ਼ ਬਿਲਕੁਲ ਬਿਲਕੁਲ ਬਿਲਕੁਲ
ਜੋ ਹੈ ਉਹ ਕਲੀਅਰ ਹੈ। ਬਾਕੀ ਸੰਧੂ ਸਾਹਿਬ ਆਪਾਂ ਚੁਆਈ ਕਰੀ ਦੀ ਕਰਵਾ ਦਈਏ।
ਜੀ,
ਬਹੁਤ ਸੋਹਣੀ।
ਬਿਲਕੁਲ ਨੀਲੀ ਦੋਸਤੋ, ਬਿੱਲੀ ਅੱਖ ਲੱਗੀ ਆ ਤੇ ਸਟੇਟ ਪਟੇ ਵਾਲਾ ਜਿਹੜਾ ਦੋਸਤੋ ਮੂੰਹ ਹੈਗਾ, ਬਹੁਤ ਵਧੀਆ ਦੋਸਤੋ, ਬਰੀਕ ਚਮੜੀ ਵੇਖੋ। ਠੀਕ ਹੈ ਵੀਰੇ, ਕਰੀਏ ਚਵਾਈ ਆਪਾਂ ਸਟਾਰਟ ਹੈ।
ਹਾਂਜੀ,
ਆਹ ਦੇਖੋ ਦੋਸਤੋ, ਮਗਰ ਦੋਸਤੋ ਇੱਕ ਗੱਲ ਨੋਟ ਕਰ ਸਕਦੇ ਹੋ, ਫੀਮੇਲ ਵੀਰ ਨੇ ਵੀ ਦੱਸਿਆ, ਇੱਕ ਵਾਰੀ ਮੈਂ ਦਿਖਾ ਵੀ ਦਿੰਦਾ, ਮਗਰ ਫੀਮੇਲ ਕਾਫ ਆ। ਤਕਰੀਬਨ ਮਗਰਲੇ ਪੈਰਾਂ ਤੇ ਫੀਮੇਲ ਦੇ ਵੀ ਤੁਹਾਨੂੰ ਨਿਸ਼ਾਨ ਪ੍ਰੋਪਰ ਜਿਹੜੇ ਮਿਲ ਜਾਣਗੇ।
ਬਾਕੀ ਬੱਚਾ ਸੀਮਨ ਦਾ ਵਾ, ਪਰ ਇਹ ਹੈ ਕਿ ਕਿਤੇ ਮੋਹਰਾ ਦਾ ਸੀਮਨ ਰਖਵਾਤਾ ਉਹਨਾਂ ਤੇ ਕ੍ਰਾਸ ਆ ਗਿਆ।
ਠੀਕ ਆ। ਹਾਂ, ਬਾਕੀ ਮਦਰ ਨੇ ਆਪਣੇ ਤੇ ਬੱਚਾ ਪ੍ਰੋਪਰ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਤੇ ਨਾ ਕਿਤੇ ਅੱਗੋਂ ਜਿਹੜੀ ਦੋਸਤੋ ਕਿਤੇ ਨਾ ਕਿਤੇ ਅਵੇਅਰਨੈਸ ਜਾਣਕਾਰੀ ਨਾ ਹੋਣ ਕਰਕੇ ਜਦੋਂ ਅੱਗੋਂ ਕੋਈ ਸੀਮਨ ਮੋਹਰਾ ਦਾ ਭਰਾ ਦਿੰਦਾ, ਕਿਤੇ ਨਾ ਕਿਤੇ ਮਦਰ ਵੀ ਫਿਰ ਵੀ 50% ਆਪਣੇ ਉੱਪਰ ਲੈ ਜਾਂਦੀ ਆ। ਤੇ ਉਹ ਜਿਹੜੀ ਵਾਰ-ਵਾਰ ਅਸੀਂ ਵੀ ਕਹਿ ਦਿੰਦੇ ਹਾਂ ਵੀ ਜਿਹੜੀ ਸੀਮਨ ਸਿਲੈਕਸ਼ਨ ਕਿਤੇ ਨਾ ਕਿਤੇ ਉਹ ਜਿਹੜੇ ਭੈਣ ਭਰਾ ਸਹੀ ਕਰਨੀ ਸ਼ੁਰੂ ਕਰ ਦੇਣ, ਤਾਂ ਜੋ ਦੋਸਤੋ ਅੱਗੇ ਬੱਚਾ ਵੀ ਵਧੀਆ।
ਮਤਲਬ ਜਿਸ ਤਰ੍ਹਾਂ ਨੀਲੀ ਦਾ ਤਾਂ ਨੀਲੀ ਦੇ ਹੀ, ਮਤਲਬ ਆਪਾਂ ਨੂੰ ਨੀਲੀ ਦਾ ਹੀ ਸੀਮਨ ਲੈਣਾ ਚਾਹੀਦਾ ਸੀ, ਪਰ ਚਲੋ ਕਈ ਲੋਕੀ ਅਵੇਅਰਨੈਸ ਘੱਟ ਹੁੰਦੀ ਲੋਕਾਂ 'ਚ।
ਸਹੀ ਬਿਲਕੁਲ।
ਤਾਂ ਬਰੀਡ ਤੇ ਤਾਂ ਹੀ ਸੰਧੂ ਸਾਹਿਬ ਕੰਮ ਆਉਂਦਾ ਜੇ ਆਪਾਂ ਪ੍ਰੋਪਰ ਮੋਹਰਾ ਨੂੰ ਮੋਹਰਾ ਤੇ ਨੀਲੀ ਨੂੰ ਨੀਲੀ।
ਸਹੀ ਹੈ, ਇਹੋ ਗੱਲ ਹੈ ਨਾ ਜੀ।
ਉਹਦਾ ਤਾਂ ਆਪਾਂ ਗ੍ਰੇਡਡ ਮੱਝ ਦੇ ਵਿੱਚੋਂ ਨੀਲਾ ਬੱਚਾ ਯਾਨੀ ਕਿ ਵਧੀਆ ਲੈ ਸਕਦੇ ਆ।
ਹਾਂ, ਬਿਲਕੁਲ ਬਿਲਕੁਲ।
ਆਪਾਂ ਬੱਚਾ ਬੰਦ ਲੈ ਮਰਜ਼ੀ ਕੱਟੀ ਆ।
ਆ ਠੀਕ ਹੈ ਜੀ, ਕਰੋ ਸਟਾਰਟ ਜੀ।
ਠੀਕ ਹੈ ਜੀ, ਕਰੀਏ
ਹਾਂਜੀ,
ਧਾਰਾਂ ਦੀ ਚੋਈ ਕਰ ਲਈ, ਦੇਖ ਲਓ ਜੀ। ਕੋਈ ਸੰਧੂ ਸਾਹਿਬ ਭੂਰ ਛੱਟਾ ਨਹੀਂ ਆ, ਚੁਆਈ ਇੱਕ ਨੰਬਰ।
ਬਿਲਕੁਲ ਜੀ।
ਸੰਧੂ ਸਾਹਿਬ 2.5 ਤੋਂ 3 ਮਿੰਟ ਦੇ ਵਿੱਚ ਇਹ ਮੱਝ ਚੋਈ ਜਾਂਦੀ,
ਬਹੁਤ ਫਿਰ ਤਾਂ ਸੌਖੀ ਧਾਰ ਹੈ ਜੀ।
ਬਹੁਤ ਜ਼ਿਆਦਾ।
ਹਾਂ, ਬਿਲਕੁਲ ਪੋਲੀ ਹੈ ਨਾ ਜੀ।
ਬਿਲਕੁਲ ਸੰਧੂ ਸਾਹਿਬ, ਮੈਂ ਕਹਿੰਦਾ ਵੀ ਇੱਕ ਬੱਚਾ ਵੀ ਚੁਆਈ ਕਰ ਸਕਦਾ, ਅਣਜਾਣ ਵੀ।
ਹਾਂ,
ਫਿਰ ਸਭ ਤੋਂ ਵੱਡੀ ਗੱਲ ਆ, ਦੇਖੋ ਖੱਟੀ ਰੱਖ ਕੇ ਠੰਡੀ ਸੀਲ ਆ।
ਬਿਲਕੁਲ ਬਿਲਕੁਲ। ਸੋ ਦੋਸਤੋ, ਜਿਹੜਾ ਸਾਡਾ ਮਕਸਦ ਹੁੰਦਾ ਵੀ ਇੱਕ ਵਾਰੀ ਜਿਹੜਾ ਤੁਹਾਨੂੰ ਦੂਰੋਂ ਘਰੇ ਬੈਠੇ ਬਿਠਾਏ ਤੁਸੀਂ ਜ਼ਰੂਰ ਵੇਖ ਲਵੋ, ਪਰ ਜਦੋਂ ਤੁਸੀਂ ਆਪ ਖਰੀਦਣੀ ਹੈ ਤੁਸੀਂ ਮੌਕੇ 'ਤੇ ਵੀ ਆਓ, ਇੱਕ ਡੰਗ ਦੀ ਦੋ ਡੰਗ ਦੀ ਚਵਾਈ ਕਰੋ, ਆਪਣੀ ਤਸੱਲੀ ਵੀ ਤੁਸੀਂ ਜ਼ਰੂਰ ਕਰੋ। ਸਾਡਾ ਫਰਜ਼ ਹੈ ਜਿਹੜਾ ਦੋਸਤੋ ਅਸੀਂ ਆਪਦਾ ਨਿਭਾ ਦਿੰਦੇ ਹਾਂ, ਕਿਉਂਕਿ ਦੋਸਤੋ ਆਹ ਵੇਖੋ ਜੀ।
ਬਾਕੀ ਸੰਧੂ ਸਾਹਿਬ ਜੀ, ਹਜੇ ਚੌਥਾ ਦਿਨ ਅੱਜ ਸੂਈ ਨੂੰ, ਜੇ ਹਿਸਾਬ ਨਾਲ ਮਤਲਬ ਬੋਲਾ ਹੀ ਸਮਝੋ ਤਾਂ ਮੱਝ ਆਰਾਮ ਨਾਲ 14 ਪਲੱਸ ਰਹਿਣੀ ਚਾਹੀਦੀ।
ਹਾਂਜੀ, ਬਿਲਕੁਲ ਜੀ।
ਬਾਕੀ ਆ ਦੇਖੋ ਜੀ।
ਘੱਟੋ ਘੱਟ 10 ਕੁ ਲੀਟਰ ਤੋਂ ਬਾਹਰ ਬੋਲਾ ਹੀ ਹੈ ਨਾ ਜੀ।
ਹਾਂਜੀ ਬਿਲਕੁਲ, 10 ਹੋਵੇ, 10 ਤੋਂ ਬਾਹਰ ਹੋਵੇ ਅੰਦਾਜ਼ਾ।
ਹਾਂਜੀ ਹਾਂਜੀ,
ਬਾਕੀ ਸੰਧੂ ਸਾਹਿਬ ਜੀ, ਇਹ ਚੀਜ਼ਾਂ ਦੁੱਧ ਕਦੀ ਫਿਕਸ ਨਹੀਂ ਹੁੰਦੀਆਂ ਚੀਜ਼ਾਂ, ਇਹ ਅਪ ਡਾਊਨ ਥੋੜ੍ਹਾ ਬਹੁਤ ਇਹ ਚੀਜ਼ ਹੁੰਦੀ ਹੈ।
ਹਾਂ ਸਹੀ ਹੈ।
ਬਾਕੀ ਆ ਲਓ ਜੀ,
ਠੀਕ ਹੈ ਜੀ। ਆਹ ਲਓ ਕਿਸਾਨ ਵੀਰੋ, ਚਵਾਈ ਹੋ ਗਈ ਆ ਕੰਪਲੀਟ।
ਹਾਂਜੀ, ਚੁਆਈ ਹੋ ਗਈ ਜੀ ਬਿਲਕੁਲ
ਤੇ ਠੀਕ ਹੈ ਜੀ।
ਸੰਧੂ ਸਾਹਿਬ ਜੀ।
ਹਾਂਜੀ, ਠੀਕ ਆ। ਸੋ ਠੀਕ ਆ ਹਰਵੇਲ ਵੀਰੇ, ਇੱਕ ਸੰਪਰਕ ਨੰਬਰ ਵੀ ਆਪਣੇ ਬੋਲ ਕੇ ਜ਼ਰੂਰ ਦੱਸ ਦਈਏ।
ਠੀਕ ਹੈ ਜੀ।
ਬੋਲ ਦਿਓ ਪਹਿਲਾਂ ਜੀ।
99063 82025, 9906382025।
ਜੀ। ਹਾਂਜੀ, ਠੀਕ ਆ। ਤੇ ਹਰਵੇਲ ਵੀਰੇ, ਮੁੱਲ ਵੀ ਦੱਸ ਦਈਏ ਵੀਰਾਂ ਨੂੰ ਕਿੰਨਾ
ਮੁੱਲ ਸੰਧੂ ਸਾਹਿਬ ਜੀ ਆਪਾਂ ਇਹਦਾ 84,000 ਰੁਪਇਆ ਕਰਦੇ ਆ, ਉਹਦੇ ਚੋਂ ਮਾਣ ਤਾਨ ਕਰਾਂਗੇ ਘਰ ਆਇਆਂ ਦਾ ਤੇ ਬਣਦਾ ਸਰਦਾ ਕਰਾਂਗੇ, ਨਹੀਂ ਕਿ ਬਿਲਕੁਲ ਆਪਾਂ ਉਹ।
ਜੀ। ਠੀਕ ਆ ਜੀ, ਠੀਕ ਆ।
ਹਾਂਜੀ
84,000 ਰੁਪਈਆ ਡਿਮਾਂਡ ਆ ਦੋਸਤੋ। ਬਣਦਾ ਥਣ ਦਾ ਜਿਹੜਾ ਮਾਣ ਤਾਨ ਘਰੇ ਪਹੁੰਚਿਆਂ ਦਾ ਵੀਰ ਜ਼ਰੂਰ ਕਰਦੇ ਆ, ਕਿਉਂਕਿ ਦੂਰੋਂ ਨੇੜਿਓਂ ਤੁਸੀਂ ਚੱਲ ਕੇ ਆਉਣਾ।
ਬਿਲਕੁਲ।
ਬਾਕੀ ਬਹੁਤ ਦੂਰੋਂ ਵੀ ਕਈ ਵੀਰ ਫੋਨ ਕਰ ਦਿੰਦੇ ਆ ਵੀ ਅਸੀਂ ਬਹੁਤ ਦੂਰ ਆ, ਇੰਨੇ ਕਿਲੋਮੀਟਰ ਬਣ ਗਿਆ ਜਾਂ ਕੁਛ ਵੀ ਏਡੀ ਦੂਰੋਂ ਆ। ਉੱਥੇ ਮਾਣ ਤਾਨ ਦੋਸਤੋ ਥੋੜ੍ਹਾ ਬਹੁਤਾ ਵੀਰ ਹੁਣੀ ਵੱਧ ਵੀ ਕਰ ਦਿੰਦੇ ਆ, ਪਰ ਤੁਸੀਂ ਜਿਹੜਾ ਸ਼ੌਂਕ ਜ਼ਰੂਰ ਆਪਣਾ ਪੁਗਾ ਸਕਦੇ ਹੋ। ਬਿਲਕੁਲ ਸੋਹਣੀ ਜਿਹੜੀ ਧਾਰ ਚਵਾਈ ਦੀ ਇਹ ਤੁਹਾਨੂੰ ਆਪਾਂ Nili ravi ਦੀ ਮੱਝ ਦਿਖਾ ਚੁੱਕੇ ਆ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।